ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ। ਮੇਰੀ ਸੱਸ ਬੜੀ ਸੁਨੱਖੀ, ਮੈਨੂੰ ਪਾਉਣ ਦਿੰਦੀ ਆ ਜੁੱਤੀ। ਮੇਰੀ
ਸੱਜ ਵਿਆਹੀ ਨੇ ਫੜੀ ਆਪਣੀ ਸੱਸ ਦੀ ਬਾਂਹ ਤੇ ਵਿਆਹ ਵਾਲੇ ਦਿਨ ਹੀ ਪਾਉਣ ਲੱਗੀ ਭੰਗੜਾ ਤੇ ਮਨਪਸੰਦ ਦੀ ਪਾਈ ਭੰਗੜੇ ਵਾਲੇ ਨੇ ਬੋਲੀ। ਤੇ ਜਿੱਥੇ ਕਿ ਦੋਸਤੋ ਹੋ ਗਈ ਵੀਡੀਓ ਸੋਸ਼ਲ ਮੀਡੀਆ ਉੱਤੇ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ, ਕੁੜੀ ਨੇ ਆਪਣੇ ਵਿਆਹ ਵਾਲੇ ਦਿਨ ਹੀ ਸੱਸ ਦੀ ਫੜੀ ਬਾਂਹ ਤੇ ਖਵਾ ਦਿੱਤੇ ਗੇੜੇ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ ਕਿਵੇਂ ਦੋਸਤੋ ਕੁੜੀ ਨੇ ਆਪਣੇ ਵਿਆਹ ਵਾਲੇ ਦਿਨ ਭੋਰਾ ਵੀ ਸੰਗ ਨਹੀਂ ਮੰਨੀ। ਜਿੱਥੇ ਕਿ ਦੋਸਤੋ ਪੁਰਾਣੇ ਸਮੇਂ ਦੇ ਵਿੱਚ ਦੇਖਿਆ ਜਾਵੇ ਕੁੜੀਆਂ ਆਪਣੇ ਮੂੰਹ ਤੋਂ ਘੁੰਡ ਨਹੀਂ ਸੀ ਚੱਕਦੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀਆਂ ਆਪਣੇ ਵਿਆਹ ਵਾਲੇ ਦਿਨ ਹੀ ਨੱਚ ਨੱਚ ਕੇ ਪਾ ਦਿੰਦੀਆਂ ਹਨ ਲੁੱਡੀਆਂ। ਤੇ ਜਿੱਥੇ ਕਿ ਦੋਸਤੋ ਇਹ ਵੀਡੀਓ ਦੇ ਵਿੱਚ ਤੁਸੀਂ ਸਾਫ਼-ਸਾਫ਼ ਦੇਖੋ, ਪੰਜਾਬ ਦੀਆਂ ਕੁੜੀਆਂ ਬੇਹੱਦ ਸੋਹਣੀਆਂ ਸੁਨੱਖੀਆਂ ਮੰਨੀਆਂ ਜਾਂਦੀਆਂ ਹਨ ਤੇ ਉੱਥੇ ਦੋਸਤੋ ਭੰਗੜੇ ਦੇ ਵਿੱਚ ਵੀ ਬੇਹੱਦ ਅੱਤ ਕਰਵਾਉਂਦੀਆਂ ਹਨ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਦੇਖੋ, ਕੁੜੀ ਨੇ ਵਿਆਹ ਵਾਲੇ ਦਿਨ ਆਪਣੀ ਸੱਸ ਨੂੰ ਨਚਾਇਆ। ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਦਿਓ।